ਦੁੱਖ ਸੰਤਾਪ ਤੋਂ ਨਿਕਲਦਾ ਹੈ। ਜੈਸੇ ਇੱਕ ਦੋ ਉਦਾਹਰਣ ਦੇ ਦਿਆਂ ਮੈਂ। ਮਨੁੱਖ ਬਿਮਾਰ ਹੋਵੇ, ਅਸਾਧ ਰੋਗ ਦੇ ਵਿੱਚ ਪਿਆ ਹੋਵੇ, ਹਮਦਰਦ ਲੋਕ ਬਿਮਾਰ ਪੁਰਸੀ ਲਈ ਜਾਂਦੇ ਨੇ, ਪੁੱਛਣ ਲਈ ਜਾਂਦੇ ਨੇ, ਤੇ ਬਿਮਾਰ ਬੰਦੇ ਦਾ ਇਹੀ ਕਹਿਣਾ ਹੁੰਦਾ, ਪਤਾ ਨਹੀਂ ਕਿਉਂ ਬਿਮਾਰ ਪੈ ਗਿਆ, ਇਹ ਬਿਮਾਰੀ ਮੈਨੂੰ ਕਿਵੇਂ ਚੰਬੜ ਗਈ ਹੈ, ਹੁਣ ਮੈਂ ਕਿਵੇਂ ਬਿਮਾਰ ਹੋ ਗਿਆ, ਕਿਉਂ ਬਿਮਾਰ ਹੋ ਗਿਆ। ਇੱਕ ਸਵਾਲ ਹੈ, ਇੱਕ ਪ੍ਰਸ਼ਨ ਹੈ, ਹਰ ਇੱਕ ਤੇ ਕਰਦਾ ਹੈ, ਡਾਕਟਰ ਤੇ ਤੇ ਕਰਦਾ ਹੈ, ਮਿੱਤਰਾਂ ਤੇ ਵੀ ਕਰਦਾ ਹੈ। ਪਰ ਜਦੋਂ ਤੰਦਰੁਸਤ ਸੀ, ਬਿਲਕੁਲ ਠੀਕ ਠਾਕ ਸੀ, ਇਸਨੇ ਕਦੀ ਕਿਸੇ ਤੇ ਪ੍ਰਸ਼ਨ ਨਹੀਂ ਕੀਤਾ ਸੀ ਵੀ ਪਤਾ ਨਹੀਂ ਮੈਂ ਕਿਉਂ ਤੰਦਰੁਸਤ ਹਾਂ, ਮੈਂ ਕਿਉਂ ਤੰਦਰੁਸਤ ਹਾਂ। ਤੰਦਰੁਸਤੀ ਤੋਂ ਸਵਾਲ ਨਹੀਂ ਪੈਦਾ ਹੁੰਦਾ, ਕਿਉਂ? ਤੰਦਰੁਸਤੀ ਸੁੱਖ ਹੈ। ਬਿਮਾਰੀ ਤੋਂ ਸਵਾਲ ਪੈਦਾ ਹੁੰਦਾ ਹੈ, ਕਿਉਂ? ਬਿਮਾਰੀ ਦੁੱਖ ਹੈ। ਸਵਾਲ ਦੁੱਖ ਤੋਂ ਪੈਦਾ ਹੁੰਦਾ ਹੈ। ਘਾਟਾ ਹੋ ਗਿਆ, ਦਿਵਾਲੀਆ ਹੋ ਗਿਆ, ਬਾਲ ਬਾਰ ਕਰਜ਼ਾਈ ਹੋ ਗਿਆ, ਜਿਹੜਾ ਕੋਲ ਧਨ ਸੀ ਉਹ ਸਾਰਾ ਚਲਾ ਗਿਆ ਤੇ ਹਜ਼ਾਰਾਂ ਦਾ ਦੇਣਾ ਆਣਾ ਬੰਦ ਹੋ ਗਿਆ, ਦਿਵਾਲੀਆ ਹੋ ਗਿਆ। ਹੁਣ ਜਦ ਕੋਈ ਹਮਦਰਦ ਉਹਦੇ ਸਾਹਮਣੇ ਹਮਦਰਦੀ ਜਤਾਉਂਦਾ ਹੈ, ਇਹ ਕਹਿੰਦਾ ਪਤਾ ਨਹੀਂ ਕਿਵੇਂ ਮੈਂ ਦਿਵਾਲੀਆ ਹੋ ਗਿਆ, ਬੜੀ ਮਿਹਨਤ ਮੈਂ ਕਰਦਾ ਸੀ, ਬੜਾ ਉੱਦਮ ਮੈਂ ਕਰਦਾ ਸੀ, ਬੜੇ ਸ਼ੌਕ ਨਾਲ ਮੈਂ ਕੰਮ ਧੰਦਾ ਕਰ ਰਿਹਾ ਸੀ, ਬਿਜ਼ਨਸ ਕਰ ਰਿਹਾ ਸੀ, ਪਤਾ ਨਹੀਂ ਕਿਉਂ ਘਾਟਾ ਪੈ ਗਿਆ, ਕਿਉਂ ਦਿਵਾਲੀਆ ਹੋ ਗਿਆ, ਬਾਰ-ਬਾਰ ਕਰਜ਼ਾਈ ਹੋ ਗਿਆ। ਘਾਟਾ ਪੈਣਾ ਇੱਕ ਦੁੱਖ ਹੈ ਤੇ ਦੁੱਖ ਤੋਂ ਸਵਾਲ ਪੈਦਾ ਹੁੰਦਾ ਹੈ। ਲੇਕਿਨ ਜਦ ਨਫਾ ਚੱਲ ਰਿਹਾ ਸੀ, ਇਸਨੇ ਭੁੱਲ ਕੇ ਵੀ ਕਦੀ ਕਿਸੇ ਨੂੰ ਨਹੀਂ ਆਖਿਆ ਸੀ ਪਤਾ ਨਹੀਂ ਮੈਨੂੰ ਕਿਉਂ ਨਫਾ ਹੋ ਰਿਹਾ ਹੈ, ਕਿਉਂ ਨਫਾ ਹੋ ਰਿਹਾ ਹੈ। ਇਸਨੇ ਕਦੀ ਪੁੱਛਿਆ ਹੀ ਨਹੀਂ, ਕਿਸੇ ਨੂੰ ਆਖਿਆ ਹੀ ਨਹੀਂ ਕਿਉਂ। ਨਫਾ ਸੁੱਖ ਹੈ, ਸੁੱਖ ਤੋਂ ਸਵਾਲ ਨਹੀਂ ਪੈਦਾ ਹੁੰਦਾ, ਦੁੱਖ ਤੋਂ ਸਵਾਲ ਪੈਦਾ ਹੁੰਦਾ। ਇੱਥੇ ਮੈਂ ਇੱਕ ਦੋ ਉਦਾਹਰਣ ਦਿੱਤੇ ਨੇ। ਕੋਈ ਵੀ ਜਿਹੜਾ ਪ੍ਰਸ਼ਨ ਹੈ ਅਗਰ ਅੰਦਰੋਂ ਨਿਕਲਿਆ, ਵਾਕਈ ਮਨੋਰੰਜਨ ਨਹੀਂ, ਐਵੇਂ ਅੰਦਰੋਂ ਸਿਰਫ ਪੁੱਛਣ ਵਾਸਤੇ ਹੀ ਨਹੀਂ ਪੁੱਛਿਆ। ਕਈਆਂ ਦਾ ਐਵੇਂ ਹੁੰਦਾ, ਬਸ ਐਵੇਂ ਹੀ ਪੁੱਛਣਾ, ਪ੍ਰਸ਼ਨ ਉਹਨਾਂ ਦਾ ਆਪਣਾ ਵੀ ਨਹੀਂ ਆਉਂਦਾ, ਉਹ ਵੀ ਕਿਧਰੇ ਸੁਣਾ ਸੁਣਾਇਆ ਹੁੰਦਾ। ਜਿਹਦੇ ਅੰਦਰੋਂ ਕੋਈ ਸਵਾਲ ਪੈਦਾ ਹੋਇਆ, ਸਵਾਲ ਦੁੱਖ ਤੋਂ ਪੈਦਾ ਹੁੰਦਾ ਹੈ। ਇਸ ਵਾਸਤੇ ਭਾਰਤ ਦੇ ਵਿੱਚ ਦੁਖੀ ਬੰਦੇ ਨੂੰ ਪਤਾ ਕੀ ਕਹਿੰਦੇ ਨੇ, ਇਹ ਤੇ ਕੋਈ ਸਵਾਲ ਹੀ ਲੱਗਦਾ ਹੈ, ਇਹ ਤੇ ਕੋਈ ਸਵਾਲ ਹੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨੌ ਖੰਡ ਪ੍ਰਿਥਵੀ ਦਾ ਭਰਮਣ ਕੀਤਾ ਹੈ। ਬ੍ਰਾਹਮਣਾਂ ਨੇ ਸਵਾਲ ਕੀਤੇ ਨੇ, ਹਰਿਦੁਆਰ ਦੇ ਬ੍ਰਾਹਮਣਾਂ ਨੇ, ਬਨਾਰਸ ਦੇ ਵਿਦਵਾਨ ਪੰਡਤਾਂ ਨੇ ਸਵਾਲ ਕੀਤੇ ਨੇ। ਬੜੇ ਬੜੇ ਰਾਜੇ ਮਹਾਰਾਜੇ ਬਾਦਸ਼ਾਹ ਗੁਰੂ ਨਾਨਕ ਦੇ ਸਵਾਲ ਕਰਦੇ ਨੇ, ਮੱਕੇ ਦੇ ਹਾਜੀ ਗੁਰੂ ਨਾਨਕ ਦੇ ਸਵਾਲ ਕਰਦੇ ਨੇ, ਇਹ ਸਿੱਧ ਵੀ ਗੁਰੂ ਨਾਨਕ ਤੇ ਸਵਾਲ ਕਰਦੇ ਨੇ। ਗੁਰੂ ਨਾਨਕ ਕਿਸੇ ਤੇ ਸਵਾਲ ਨਹੀਂ ਕਰਦੇ, ਸਵਾਲਾਂ ਦਾ ਜਵਾਬ ਦਿੰਦੇ ਨੇ। ਸਵਾਲਾਂ ਦੀ ਪੰਡ ਗੁਰੂ ਨਾਨਕ ਦੇਵ ਜੀ ਮਹਾਰਾਜ ਸਿਰ ਤੇ ਨਹੀਂ ਚੁੱਕੀ ਫਿਰਦੇ, ਜਵਾਬ ਨੇ ਉਹਨਾਂ ਕੋਲ, ਸਵਾਲੀ ਉਹਨਾਂ ਨੂੰ ਮਿਲਦੇ ਨੇ। ਸਵਾਲੀ ਤੋਂ ਮੁਰਾਦ ਦੁਖੀ, ਦੁਖੀ। ਹੁਣ ਇਸ ਨੂੰ ਮੈਂ ਬਹੁਤਾ ਵਿਸਥਾਰ ਨਾਲ ਨਾ ਬਿਆਨ ਕਰਾਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਮਿਸਰੀ ਹੈ, ਅੰਮ੍ਰਿਤ ਧਾਰਾ ਹੈ। ਇਸ ਬਾਣੀ ਦੇ ਵਿੱਚ ਇੱਕ ਬਾਣੀ ਦਾ ਨਾਮ ਹੈ ਸਿੱਧ ਗੋਸ਼ਟ। ਬਾਣੀਆਂ ਦੇ ਬਕਾਇਦਾ ਨਾਮ ਨੇ, ਜਿਵੇਂ ਪਹਿਲੀ ਬਾਣੀ ਦਾ ਨਾਮ ਹੈ ਜਪ। ਜਪ ਉੱਪਰ ਜੋ ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਲਿਖਿਆ ਹੋਇਆ, ਇਹਦਾ ਜਪ ਨਾਲ ਕੋਈ ਮਤਲਬ ਨਹੀਂ ਹੈ, ਇਹ ਤੇ ਮੰਗਲਾਚਰਨ ਹੈ। ਗੁਰੂ ਗ੍ਰੰਥ ਸਾਹਿਬ ਦਾ ਮੰਗਲਾਚਰਨ ਹੈ, ਜਪ ਦਾ ਮੰਗਲਾਚਰਨ ਹੈ। ਇਹ ਜੋ ਜਪ ਬਾਣੀ ਦਾ ਨਾਮ ਹੈ, ਸਤਿਕਾਰ ਨਾਲ ਅਸੀਂ ਕਹਿ ਦਿੰਦੇ ਹਾਂ ਜਪਜੀ ਸਾਹਿਬ। ਹੁਣ ਤੇ ਗੌੜੀ ਸੁਖਮਨੀ ਮੱਲਾ ਪੰਜਵਾਂ ਲਿਖਿਆ, ਪਰ ਅਸੀਂ ਸਤਿਕਾਰ ਨਾਲ ਕਹਿ ਦਿੰਦੇ ਹਾਂ ਸੁਖਮਨੀ ਸਾਹਿਬ। ਬਾਣੀ ਦਾ ਨਾਮ ਜਪ ਹੈ ਤੇ ਜਪ ਆਰੰਭ ਹੁੰਦਾ ਹੈ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਸ਼ਲੋਕ ਹੈ। ਇਹਨੂੰ ਸ਼ਲੋਕ ਦੇ ਰੂਪ ਦੇ ਸੁਖਮਨੀ ਸਾਹਿਬ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਜ ਵੀ ਕੀਤਾ ਹੈ। ਸ਼ਲੋਕ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਤੁਹਾਡੇ ਵਿੱਚੋਂ ਜਿਹੜੇ ਸੁਖਮਨੀ ਸਾਹਿਬ ਦਾ ਜਪ ਕਰਦੇ ਹੋਣਗੇ ਪਤਾ ਹੋਵੇਗਾ। ਇਹ ਸ਼ਲੋਕ ਹੈ। ਜਿਵੇਂ ਉਰਦੂ ਦੀ ਸ਼ਾਇਰੀ ਦੇ ਵਿੱਚ ਕਿੱਤਾ ਆਉਂਦਾ ਹੈ, ਨਜ਼ਮ ਹੁੰਦੀ ਹੈ, ਗਜ਼ਲ ਹੁੰਦੀ ਹੈ, ਰੁਬਾਈ ਹੁੰਦੀ ਹੈ, ਇਸ ਤਰ੍ਹਾਂ ਭਾਰਤ ਦੀਆਂ ਲੋਕਲ ਬੋਲੀਆਂ ਦੇ ਜਿਹੜੀ ਸ਼ਾਇਰੀ ਆਉਂਦੀ ਹੈ, ਕਵਿਤਾ ਆਉਂਦੀ ਹੈ, ਉਹਦੇ 'ਚ ਛੰਦ ਆਉਂਦੇ ਨੇ, ਸੈਂਕੜੇ ਕਿਸਮਾਂ ਦੇ ਛੰਦ। ਸੈਂਕੜੇ ਕਿਸਮਾਂ ਦੇ ਛੰਦ ਤੁਸੀਂ ਦਸਮ ਗ੍ਰੰਥ ਦੇ ਵਿੱਚ ਦੇਖ ਸਕਦੇ ਹੋ। ਚਾਚਰੀ ਛੰਦ, ਭੁਜੰਗ ਪ੍ਰਯਾਤ ਛੰਦ, ਏਕ ਅੱਖਰੀ ਛੰਦ। ਹੈਰਾਨਗੀ ਆਉਂਦੀ ਹੈ, ਭਾਰਤ ਵਿੱਚ ਜਿਤਨੀ ਛੰਦਾਬੰਦੀ ਹੈ ਕਵਿਤਾ ਦੀ, ਦਸਮ ਗ੍ਰੰਥ 'ਚ ਸਾਰੀ ਮੌਜੂਦ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਤਨੇ ਛੰਦਾਂ ਦੇ ਵਿੱਚ ਆਪਣੇ ਖਿਆਲਾਂ ਨੂੰ ਉਜਾਗਰ ਕੀਤਾ ਹੈ। ਫੁਨੇ ਛੰਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਨੇ, ਗੁਰੂ ਅਰਜਨ ਦੇਵ ਜੀ ਦੇ। ਬਹੁਤ ਸਾਰੇ ਹੋਰ ਵੀ ਛੰਦ ਨੇ।
ਤੋ ਸ਼ਾਇਰੀ ਕਵਿਤਾ ਦਾ ਇੱਕ ਨਮੂਨਾ ਹੈ ਛੰਦ, ਇੱਕ ਸਵਈਆ ਹੈ, ਇੱਕ ਕਵਿਤਾ ਹੈ, ਦੋਹਾ ਹੈ, ਸ਼ਲੋਕ ਹੈ, ਪਦਾ ਹੈ। ਔਰ ਪਦੇ ਕਈ ਤਰ੍ਹਾਂ ਦੇ, ਦੁਪਦੇ, ਤਿਪਦੇ, ਚੌਪਦੇ, ਪੰਚਪਦਾ, ਅਸ਼ਟਪਦੀਆਂ ਤੱਕ। ਇਹ ਸ਼ਾਇਰੀ ਦਾ ਆਪਣਾ ਢੰਗ ਹੈ, ਕਵਿਤਾ ਦਾ ਆਪਣਾ ਢੰਗ ਹੈ। ਆਦ ਸੱਚ ਜੁਗਾਦ ਸੱਚ, ਅਗਰ ਕੋਈ ਸ਼ਾਇਰੀ ਦੀ ਮਸ ਰੱਖਦਾ ਹੈ, ਕਵਿਤਾ ਦੀ ਸੂਝ-ਬੂਝ ਰੱਖਦਾ ਹੈ। ਸਿੱਖ ਜਗਤ ਵਿੱਚ ਇੱਕ ਬਹੁਤ ਵੱਡੀ ਕਮਜ਼ੋਰੀ ਹੈ, ਜਿਸ ਚੀਜ਼ ਨੂੰ ਬੰਦਾ ਜਾਣਦਾ ਨਹੀਂ, ਪਤਾ ਨਹੀਂ, ਉਹਦੇ 'ਚ ਵੀ ਗੁੱਥਮ ਗੁੱਥਾ ਹੁੰਦਾ, ਬਹਿਸ ਮੁਬਾਹਸਾ ਕਰਦਾ। ਇਹੀ ਕਾਰਨ ਸਿੱਖ ਧਰਮ ਦਾ ਵਿਕਾਸ ਰੁਕ ਗਿਆ, ਪ੍ਰਚਾਰ ਤੇ ਰੁਕਿਆ ਹੋਇਆ ਹੈ, ਕਿਉਂਕਿ ਪ੍ਰਚਾਰ ਕਰਨਾ ਤੇ ਸਿੱਖ ਕੌਮ ਨੂੰ ਆਇਆ ਹੀ ਨਹੀਂ। ਇੱਥੇ ਜਿਸ ਮੁਲਕ ਦੇ 'ਚ ਰਹਿੰਦੇ ਹੋਣ, ਉੱਥੇ ਵੀ ਆਪਣੀ ਪਹਿਚਾਨ ਨਹੀਂ ਕਰਾ ਸਕੇ ਕਿ ਅਸੀਂ ਸਿੱਖ ਹਾਂ, ਗੁਰੂ ਨਾਨਕ ਦੇ ਸਿੱਖ ਹਾਂ, ਤੇ ਗੁਰੂ ਨਾਨਕ ਨੇ ਆਖਿਆ ਕੀ ਹੈ, ਇਹ ਜਗਤ ਨੂੰ ਨਹੀਂ ਦੱਸ ਸਕੇ ਅਸੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਸ ਮਾਮਲੇ 'ਚ ਅਸੀਂ ਬਿਲਕੁਲ ਪਛੜੇ ਹੋਏ ਹਾਂ, ਬਿਲਕੁਲ ਪਛੜੇ ਹਾਂ। ਨਾ ਖੁਦ ਸਮਝਿਆ, ਨਾ ਜਗਤ ਨੂੰ ਸਮਝਾਇਆ। ਉਂਝ ਤੀਸ ਮਾਰ ਖਾਨ ਬਣਿਆ ਬਹਿਸ ਮੁਬਾਹਸੇ ਦੇ ਚ, ਲੜਨ ਦੇ ਝਗੜਨ ਦੇ ਚ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਸ਼ਾਇਰੀ ਦੇ ਅਨੰਤ ਨਮੂਨੇ ਨੇ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਇਹ ਸ਼ਲੋਕ ਹੈ। ਪਹਿਲਾ ਸ਼ਲੋਕ, ਇਹਨੂੰ ਉਪਕਰਮ ਕਹਿੰਦੇ ਨੇ, ਸ਼ੁਰੂਆਤ ਦੀ ਉਪਮਾ। ਫਿਰ ਇੱਕ ਸ਼ਲੋਕ ਅਖੀਰ ਦੇ ਚ ਹੈ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਉਪਸੰਹਾਰ ਹੈ, ਸਮਾਪਤੀ ਦੀ ਉਪਮਾ। ਵਿਚਕਾਰ 38 ਪੌੜੀਆਂ ਨੇ। ਪਹਿਲੀ ਪੌੜੀ ਕਿਹੜੀ ਹੈ? ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਇਹ ਪਹਿਲੀ ਪੌੜੀ ਹੈ। ਸਮਾਪਤ ਕਿੱਥੇ ਹੁੰਦੀ ਹੈ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਮੂਲ ਮੰਤਰ ਨੂੰ, ਇਸ ਮੰਗਲਾਚਰਨ ਨੂੰ ਸਿੱਖ ਜਗਤ ਦੇ ਬਹੁਤੇ ਲੋਕ ਕਹਿੰਦੇ ਨੇ ਪਹਿਲੀ ਪੌੜੀ ਦਾ ਪਾਠ ਕਰ ਲਓ ਜੀ। ਪਹਿਲੀ ਉਹ ਪੌੜੀ ਹੈ ਹੀ ਨਹੀਂ, ਪਹਿਲੀ ਪੌੜੀ ਆਖੀ ਜਾਂਦੀ, ਇਤਨੀ ਵੀ ਸਮਝ ਨਹੀਂ ਹੈ, ਇਤਨਾ ਵੀ ਪਤਾ ਨਹੀਂ, ਪਰ ਉਂਝ ਬਥੇਰੀਆਂ ਡੀਂਗਾਂ ਮਾਰਨਗੇ ਔਰ ਕਹਿਣਗੇ ਨਹੀਂ ਜੀ ਇਹ ਪੜ੍ਹੋ ਨਾਲ ਅੱਗੇ ਜਪ ਆਦ ਸੱਚ ਜੁਗਾਦ ਸੱਚ। ਕੌਣ ਦੱਸੇ ਜਪ ਤੇ ਬਾਣੀ ਦਾ ਨਾਮ ਹੈ, ਥੱਲੇ ਜਿਹੜੀ ਬਾਣੀ ਹੈ ਆਦ ਸੱਚ ਜੁਗਾਦ ਸੱਚ, ਇਹ ਤੇ ਸ਼ਲੋਕ ਹੈ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਜੋ ਹੈ ਇਹ ਸ਼ਾਇਰੀ ਦੇ ਚ ਨਹੀਂ ਹੈ, ਕਵਿਤਾ ਦੇ ਚ ਨਹੀਂ ਹੈ। ਜਪਜੀ ਸਾਹਿਬ ਸੰਗੀਤ ਦੇ ਚ ਵੀ ਨਹੀਂ, ਉੱਪਰ ਕੋਈ ਰਾਗ ਵੀ ਨਹੀਂ ਹੈ।
ਔਰ ਮੂਲ ਮੰਤਰ ਕਵਿਤਾ ਦੇ ਚ ਵੀ ਨਹੀਂ ਹੈ, ਗੀਤ ਨਹੀਂ ਹੈ। ਕਿਸ ਤਰ੍ਹਾਂ ਇਸ ਦਾ ਗੀਤ ਬਣਾਓਗੇ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਇੱਕ ਅੱਖਰ ਕਿਸ ਤਰ੍ਹਾਂ ਕਵਿਤਾ ਨਾਲ ਜੋੜੋਗੇ? ਕਵਿਤਾ ਨਹੀਂ ਹੈ, ਸ਼ਾਇਰੀ ਨਹੀਂ। ਤੁਹਾਡੇ ਵਿੱਚੋਂ ਅਗਰ ਕੋਈ ਸ਼ਾਇਰੀ ਦੀ ਮੱਸ ਰੱਖਦਾ, ਕਵਿਤਾ ਨੂੰ ਸਮਝਦਾ ਹੈ, ਇਹ ਕਵਿਤਾ ਨਹੀਂ ਹੈ। ਪਰਮਾਤਮਾ ਦੇ ਜਿਹੜੇ ਬੁਨਿਆਦੀ ਗੁਣ ਨੇ ਜੋ ਗੁਰੂ ਨਾਨਕ ਦੇ ਕੰਠ ਤੋਂ ਨਿਕਲੇ, ਉਹ ਸਿੱਖ ਜਗਤ ਵਿੱਚ ਮੰਗਲਾਚਰਨ ਬਣ ਗਿਆ। ਇਸ ਵਾਸਤੇ ਇਹ ਮੰਗਲਾਚਰਨ ਕਿਧਰੇ ਵੱਡੇ ਰੂਪ ਵਿੱਚ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਗੁਰੂ ਗ੍ਰੰਥ ਸਾਹਿਬ ਦੇ 33 ਦਫਾ ਦਰਜ ਹੈ, ਵੱਡੇ ਰੂਪ ਵਿੱਚ, ਛੋਟੇ ਰੂਪ ਵਿੱਚ ਸੈਂਕੜੇ ਦਫਾ। ਲੇਕਿਨ ਫਿਰ ਵੀ ਜੀ ਕਹਿਣਗੇ ਜੀ ਮੂਲ ਮੰਤਰ ਪੜੋ, ਜਪ ਆਦ ਸੱਚ ਜੁਗਾਦ ਸੱਚ, ਸੰਤ ਜੀ ਮਹਾਰਾਜ ਕਹਿੰਦੇ ਨੇ। ਤੇ ਜੇ ਹੁਣ ਸੰਤ ਜੀ ਮਹਾਰਾਜ ਨੂੰ ਵਿਆਕਰਨ ਦਾ ਨਹੀਂ ਪਤਾ, ਗ੍ਰਾਮਰ ਦਾ ਨਹੀਂ ਪਤਾ, ਤੇ ਸ਼ਾਇਰੀ ਨੂੰ ਨਹੀਂ ਸਮਝਦੇ, ਤੇ ਸਿਰਫ ਬਾਣਾ ਸੰਤ ਹੈ, ਸਿਰਫ ਚਾਰ ਕੱਪੜੇ ਸੰਤ ਨੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਸੰਤ ਨੂੰ ਸਿਰਫ ਸੰਤ ਸਮਝ ਸਕਦਾ, ਦੂਸਰਾ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ, ਕੀ ਪਤਾ ਹੈ? ਭਾਵੇਂ ਜਵਾਨ ਉਸ ਦੇ ਸਾਹਮਣੇ ਨੇ। ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ, ਜਵਾਨੀ ਦੀ ਉਮੰਗ ਕੀ ਹੈ, ਜਵਾਨੀ ਦੀ ਤਰੰਗ ਕੀ ਹੈ, ਜਵਾਨੀ ਦੇ ਜਜ਼ਬਾਤ ਕੀ ਨੇ, ਜਵਾਨ ਦੀ ਚਾਹਤ ਕੀ ਹੈ। ਇੱਕ ਮਾਸੂਮ ਬੱਚੇ ਨੂੰ ਕੀ ਪਤਾ, ਭਾਵੇਂ ਜਵਾਨ ਉਸ ਦੇ ਸਾਹਮਣੇ ਬੈਠੇ ਨੇ। ਜਵਾਨ ਹੋ ਕੇ ਹੀ ਪਤਾ ਚੱਲਦਾ ਜਵਾਨੀ ਕੀ ਹੈ। ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ, ਭਾਵੇਂ ਬੁੱਢੇ ਉਸ ਦੇ ਸਾਹਮਣੇ ਨੇ। ਬੁਢੇਪੇ ਦੀ ਕਮਜ਼ੋਰੀ ਕੀ ਹੈ, ਬੁਢੇਪੇ ਦੀ ਮਜਬੂਰੀ ਕੀ ਹੈ, ਬੁਢੇਪੇ ਦੀ ਮਹਾਨਤਾ ਕੀ ਹੈ, ਬੁਢੇਪੇ ਦੀ ਖਾਸੀਅਤ ਕੀ ਹੈ, ਬੁਢੇਪੇ ਦੀ ਸਿਆਣਪ ਕੀ ਹੈ, ਇੱਕ ਜਵਾਨ ਨੂੰ ਕੀ ਪਤਾ ਹੈ, ਭਾਵੇਂ ਬੁੱਢੇ ਉਸ ਦੇ ਸਾਹਮਣੇ ਨੇ। ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ, ਭਾਵੇਂ ਸੈਂਕੜੇ ਲਾਸ਼ਾਂ ਉਸਨੇ ਵੇਖੀਆਂ ਹੋਣ, ਭਾਵੇਂ ਸੈਂਕੜੇ ਦਫਾ ਸ਼ਮਸ਼ਾਨ ਘਾਟ ਦੇ 'ਚ ਗਿਆ ਹੋਵੇ, ਭਾਵੇਂ ਸੈਂਕੜੇ ਮੁਰਦਿਆਂ ਨੂੰ ਉਸਨੇ ਇਸ਼ਨਾਨ ਕਰਾਇਆ ਹੋਵੇ, ਭਾਵੇਂ ਮੋਢੇ ਤੇ ਉਸਨੇ ਲਾਸ਼ਾਂ ਚੁੱਕੀਆਂ ਹੋਣ, ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੈ? ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਅੱਗੇ ਦਾ ਕੁਝ ਪਤਾ ਨਹੀਂ, ਅਗਲੀ ਕਿਛ ਖਬਰ ਨਾ ਪਾਏ, ਅੱਗੇ ਦਾ ਨਹੀਂ ਪਤਾ ਹੁੰਦਾ। ਬੱਚੇ ਤੋਂ ਜਵਾਨੀ ਅੱਗੇ ਹੈ, ਅੱਗੇ ਦੀ ਕੋਈ ਸਮਝ ਨਹੀਂ ਹੈ। ਜਵਾਨ ਤੋਂ ਬੁਢੇਪਾ ਅੱਗੇ ਹੈ, ਅੱਗੇ ਦੀ ਕੋਈ ਸਮਝ ਨਹੀਂ ਹੈ। ਔਰ ਬੁੱਢੇ ਤੋਂ ਮੌਤ ਅੱਗੇ ਹੈ, ਅੱਗੇ ਦੀ ਕੋਈ ਸਮਝ ਨਹੀਂ ਹੈ।
ਅਗਲੀ ਕਿਛ ਖਬਰ ਨਾ ਪਾਏ, ਅੱਗੇ ਦਾ ਕੋਈ ਬੋਧ ਨਹੀਂ, ਅੱਗੇ ਦੀ ਕੋਈ ਸਮਝ ਨਹੀਂ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ, ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ, ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕੀ ਹੈ, ਉਂਝ ਨਹੀਂ, ਉਂਝ ਨਹੀਂ। ਤੇ ਜਦ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕੀ ਹੈ, ਤਾਂ ਫਿਰ ਸੰਤ ਦੀ ਸੰਤ ਹੀ ਪਹਿਚਾਣ ਕਰ ਸਕਦਾ, ਦੂਸਰਾ ਨਹੀਂ ਕਰ ਸਕਦਾ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਜਿਤਨਾ ਉੱਚਾ ਕੋਈ ਹੈ ਉਤਨਾ ਹੀ ਉੱਚਾ ਕੋਈ ਹੋਏ ਤਾਂ ਉਸ ਨੂੰ ਸਮਝੇਗਾ, ਵਰਨਾ ਨਹੀਂ। ਉੱਚੇ ਨੂੰ ਉੱਚਾ ਸਮਝੇਗਾ, ਦੂਜਾ ਨਹੀਂ ਸਮਝ ਸਕਦਾ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਪਰਮਾਤਮਾ ਨੂੰ ਵੀ ਕੌਣ ਸਮਝੇਗਾ? ਜੋ ਪਰਮਾਤਮਾ ਜੈਸਾ ਹੋ ਜਾਏ, ਪਰਮਾਤਮਾ ਜੈਸਾ ਸੁਭਾਅ ਹੋ ਜਾਏ। ਪਰਮਾਤਮਾ ਜੈਸਾ ਸਰੂਪ ਨਹੀਂ, ਸਰੂਪ ਤੇ ਹੋ ਹੀ ਨਹੀਂ ਸਕਦਾ। ਸਰੂਪ ਤੇ ਸਾਰਾ ਬ੍ਰਹਿਮੰਡ ਪਰਮਾਤਮਾ ਦਾ ਸਰੂਪ ਹੈ। ਸਗਲ ਭਵਨ ਕੀ ਮੂਰਤ ਏਕਾ, ਮੁਖ ਤੇ ਰੇ ਟਕਸਾਲਾ। ਗੁਰੂ ਨਾਨਕ ਨੇ ਮੂਰਤੀ ਬਣਾਉਣ ਦੀ ਇਸੇ ਵਾਸਤੇ ਮਨਾਹੀ ਕਰ ਦਿੱਤੀ। ਸਾਰਾ ਬ੍ਰਹਿਮੰਡ ਤੇ ਉਸੇ ਦੀ ਮੂਰਤੀ, ਹੋਰ ਕੀ ਮੂਰਤੀ ਬਣਾਓਗੇ? ਇਸ ਸਾਗਰ ਨੇ, ਸੂਰਜ ਹੈ, ਚੰਦਰਮਾ ਹੈ, ਤਾਰੇ ਨੇ, ਜ਼ਮੀਨ ਹੈ, ਆਸਮਾਨ ਹੈ, ਮਨੁੱਖ ਹੈ, ਪਸ਼ੂ ਨੇ, ਪੰਛੀ ਨੇ, ਸਾਗਰ ਹੈ, ਦਰਿਆ ਹੈ, ਅਨੰਤ ਖੰਡ ਬ੍ਰਹਿਮੰਡ ਨੇ, ਸਾਰੀ ਉਸ ਦੀ ਮੂਰਤੀ ਹੈ। ਸਗਲ ਭਵਨ ਕੀ ਮੂਰਤ ਏਕਾ। ਤੇ ਸਾਰਾ ਬ੍ਰਹਿਮੰਡ ਉਸ ਦੀ ਮੂਰਤੀ ਹੈ। ਕੀ ਮੂਰਤੀ ਬਣਾਓਗੇ? ਉਸਨੇ ਆਪਣੀ ਮੂਰਤੀ ਆਪ ਬਣਾਈ ਹੈ। ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾ। ਇਸੇ ਮੂਰਤੀ ਦੇ ਵਿੱਚ ਉਹ ਬਿਰਾਜਮਾਨ ਹੈ, ਚੇਤਨਾ ਕਰਕੇ, ਪਰਮ ਪ੍ਰਕਾਸ਼ ਕਰਕੇ, ਪਰਮ ਸ਼ਕਤੀ ਕਰਕੇ ਵਿਆਪਕ ਹੈ। ਜਿਵੇਂ ਸਰੀਰ ਸਾਡੀ ਮੂਰਤੀ, ਇਹਦੇ ਵਿੱਚ ਆਤਮਾ ਹੈ। ਇਸ ਤਰ੍ਹਾਂ ਸਾਰਾ ਬ੍ਰਹਿਮੰਡ ਪ੍ਰਮਾਤਮਾ ਦੀ ਮੂਰਤੀ ਹੈ, ਇਹਦੇ 'ਚ ਉਹ ਵਿਆਪਕ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਹਾਥੀ ਤੋਂ ਲੈ ਕੇ ਕੀੜੀ ਤੱਕ, ਜ਼ਰਰੇ ਤੋਂ ਲੈ ਕੇ ਸੂਰਜ ਤੱਕ, ਹੇ ਪ੍ਰਭੂ ਤੂੰ ਅਖੰਡ ਰੂਪ ਦੇ ਵਿੱਚ ਬਿਰਾਜਮਾਨ ਹੈ। ਅਖੰਡ ਕਹਿੰਦੇ ਨੇ ਜੋ ਟੁਕੜਿਆਂ ਟੁਕੜਿਆਂ ਦੇ ਵਿੱਚ ਨਹੀਂ ਹੈ, ਜੋ ਟੁਕੜੇ ਟੁਕੜੇ 'ਚ ਹੋਵੇ ਇਹਨੂੰ ਕਹਿੰਦੇ ਨੇ ਖੰਡਤ। 1 ਮੀਲ ਤੱਕ ਹੈ, ਅੱਗੇ 2 ਮੀਲ ਨਹੀਂ ਹੈ, ਫਿਰ ਅੱਗੋਂ 4 ਮੀਲ ਹੈ, 10 ਮੀਲ ਨਹੀਂ ਹੈ, ਇਹਨੂੰ ਕਹਿੰਦੇ ਨੇ ਖੰਡ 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 ਖੰਡ। ਪਰਮਾਤਮਾ ਖੰਡ ਖੰਡ ਨਹੀਂ ਹੈ, ਅਖੰਡ ਜੋਤੀ ਹੈ, ਇੱਕ ਸਾਰ ਵਿਆਪਕ ਹੈ, ਇੱਕ ਸਾਰ ਵਿਆਪਕ ਹੈ। ਸਾਰਾ ਬ੍ਰਹਿਮੰਡ ਉਸੇ ਹੀ ਪਰਮਾਤਮਾ ਦੇ ਵਿੱਚ, ਅਸੀਂ ਵੀ ਪਰਮਾਤਮਾ ਦੇ ਵਿੱਚ ਹਾਂ, ਅਸੀਂ ਕੋਈ ਉਸ ਤੋਂ ਬਾਹਰ ਨਹੀਂ ਹਾਂ। ਮੱਛਲੀ ਕਿਧਰੇ ਵੀ ਹੋਵੇ ਪਾਣੀ 'ਚ ਹੀ ਹੋਵੇਗੀ, ਪਾਣੀ ਤੋਂ ਬਾਹਰ ਨਹੀਂ ਜੀ ਸਕਦੀ। ਇਹ ਸਾਰਾ ਬ੍ਰਹਿਮੰਡ ਕਿਧਰੇ ਵੀ ਹੈ ਪਰਮਾਤਮਾ ਦੇ ਵਿੱਚ ਹੈ, ਪਰਮਾਤਮਾ ਤੋਂ ਬਾਹਰ ਹੋ ਹੀ ਨਹੀਂ ਸਕਦਾ।
ਵਿਆਪਕ ਸਤਾ ਔਰ ਸਭ ਕੁਝ ਉਸ ਦੇ ਵਿੱਚ ਹੈ। ਇਹ ਗੱਲ ਵੱਖਰੀ ਹੈ, ਈਰਾਨ ਦੇ ਸੂਫੀ ਸੰਤ ਸ਼ੇਖ ਸਾਦੀ ਨੇ ਕਿਹਾ, ਵਿਆਪਕ ਹੈ ਪਰਮਾਤਮਾ, ਫਿਰ ਵੀ ਦੋ ਜਗ੍ਹਾ ਤੇ ਨਹੀਂ ਹੈ, ਦੋ ਥਾਵਾਂ ਤੇ ਨਹੀਂ ਹੈ। ਤੁਸੀਂ ਹੈਰਾਨ ਹੋਵੋਗੇ, ਕਿਹੜੀਆਂ ਦੋ ਥਾਵਾਂ ਤੇ ਰੱਬ ਨਹੀਂ ਹੈ, ਕਿਹੜੀ ਦੋ ਥਾਵਾਂ ਤੇ ਪਰਮਾਤਮਾ ਨਹੀਂ ਹੈ। ਇਹਨੂੰ ਸ਼ੇਖ ਸਾਦੀ ਇੰਜ ਬਿਆਨ ਕਰਦੇ ਨੇ, ਮਨੁੱਖ ਦੀ ਸਮਝ ਦੇ ਵਿੱਚ ਪਰਮਾਤਮਾ ਨਹੀਂ ਹੈ, ਪਸ਼ੂਆਂ ਦੀ ਸਮਝ ਦੇ ਵਿੱਚ ਤੇ ਨਹੀਂ ਹੈ, ਮਨੁੱਖ ਦੀ ਸਮਝ ਦੇ ਵਿੱਚ ਪਰਮਾਤਮਾ ਨਹੀਂ ਹੈ, ਮਨੁੱਖ ਦੀ ਯਾਦ ਦੇ ਵਿੱਚ ਪਰਮਾਤਮਾ ਨਹੀਂ ਹੈ, ਰੋਮ ਰੋਮ ਦੇ ਵਿੱਚ ਉਹੀ ਹੈ, ਚੇਤੇ ਦੇ ਵਿੱਚ ਨਹੀਂ ਹੈ। ਰੋਮ ਰੋਮ ਦੇ ਵਿੱਚ ਉਹੀ ਹੈ, ਸਮਝ ਦੇ ਵਿੱਚ ਨਹੀਂ ਹੈ। ਦੋ ਜਗ੍ਹਾ ਤੇ ਨਹੀਂ ਹੈ, ਬਾਕੀ ਵਿਆਪਕ ਹੈ। ਤੇ ਜੇ ਸਮਝ ਦੇ ਵਿੱਚ ਨਹੀਂ ਹੈ ਤਾਂ ਫਿਰ ਨਹੀਂ ਹੈ, ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਚੇਤੇ ਦੇ ਵਿੱਚ ਨਹੀਂ ਹੈ ਤਾਂ ਫਿਰ ਨਹੀਂ ਹੈ। ਕਿਤਨੇ ਕੁ ਲੋਕ ਨੇ ਜਿਨ੍ਹਾਂ ਦੀ ਸਮਝ ਦੇ ਚ ਹੈ? ਗੁਰਬਾਣੀ ਦਾ ਫੈਸਲਾ, ਜਨ ਨਾਨਕ ਕੋਟਨ ਮੇ ਕਿਨਹੂ ਗੁਰਮੁਖ ਹੋਏ ਪਛਾਣਾ। ਕਰੋੜਾਂ 'ਚ ਕੋਈ ਇੱਕ ਅੱਧ ਜਿਹਦੀ ਸਮਝ ਦੇ 'ਚ ਹੈ, ਬਾਕੀ ਇਹ ਮੰਦਰ, ਮਸਜਿਦ, ਗੁਰਦੁਆਰਿਆਂ ਦੀ ਭੀੜ, ਇਹ ਜਾਣਨ ਦੀ ਕੋਸ਼ਿਸ਼ ਪਏ ਕਰਦੇ ਨੇ, ਉਹਨਾਂ ਨੂੰ ਪਤਾ ਕੁਝ ਵੀ ਨਹੀਂ ਹੈ। ਇਹ ਕਹਿਣ ਦੇ ਵਿੱਚ ਮੈਨੂੰ ਕੋਈ ਸੰਕੋਚ ਨਹੀਂ ਹੈ। ਮਹਾਰਾਜ ਨੇ ਕਰੋੜ ਦੇ 'ਚ ਇੱਕ ਨਹੀਂ ਆਖਿਆ, ਕਰੋੜਾਂ ਦੇ 'ਚ ਇੱਕ, ਬਹੁਵਚਨ ਹੈ। ਜਨ ਨਾਨਕ ਕੋਟਨ ਮੇ ਕਿਨਹੂ ਗੁਰਮੁਖ ਹੋਏ ਪਛਾਣਾ। ਕੋਈ ਕਰੋੜਾਂ 'ਚ ਇੱਕ ਅੱਧ ਹੈ ਜਿਹਨੂੰ ਸਮਝ ਹੈ, ਬਾਕੀਆਂ ਨੂੰ ਨਹੀਂ ਹੈ, ਐਵੇਂ ਡੀਂਗਾਂ ਮਾਰਦੇ ਨੇ। ਤੇ ਜੇ ਕਰੋੜਾਂ ਦੇ 'ਚ ਕੋਈ ਇੱਕ ਅੱਧ ਹੈ ਜਿਹਦੀ ਸਮਝ ਦੇ 'ਚ ਹੈ, ਤਾਂ ਫਿਰ ਕਰੋੜਾਂ ਦੇ 'ਚ ਕੋਈ ਇੱਕ ਅੱਧ ਹੈ ਜਿਹਦੇ ਚੇਤੇ ਦੇ 'ਚ ਹੈ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੀਤ। ਕਰੋੜਾਂ 'ਚ ਕੋਈ ਇੱਕ ਅੱਧ ਹੈ ਨਾਰਾਇਣ ਜਿਹਦੇ ਚੇਤੇ ਦੇ 'ਚ ਹੈ, ਜਿਹਦੀ ਯਾਦ ਦੇ 'ਚ ਹੈ। ਜੋ ਮੇਰੀ ਸਮਝ 'ਚ ਨਹੀਂ, ਉਹ ਮੇਰੀ ਯਾਦ ਦੇ 'ਚ ਕਿਸ ਤਰ੍ਹਾਂ ਹੋ ਸਕਦਾ ਹੈ? ਜਿਹਨੂੰ ਮੈਂ ਸਮਝਿਆ ਹੀ ਨਹੀਂ, ਜਿਹਨੂੰ ਮੈਂ ਜਾਣਦਾ ਹੀ ਨਹੀਂ, ਉਹਨੂੰ ਮੈਂ ਚੇਤੇ ਕਿਸ ਤਰ੍ਹਾਂ ਕਰਾਂਗਾ? ਕਹਿੰਦੇ ਨੇ ਸਿਮਰਨ ਕਰੋ, ਸਿਮਰਨ ਕਰੋ। ਸੰਸਕ੍ਰਿਤ ਦੇ 'ਚ ਕਹਿੰਦੇ ਨੇ ਸਿਮਰਨ ਕਰੋ, ਪੰਜਾਬੀ 'ਚ ਕਹਿੰਦੇ ਨੇ ਚੇਤਾ ਕਰੋ, ਉਰਦੂ 'ਚ ਕਹਿੰਦੇ ਨੇ ਯਾਦ ਕਰੋ। ਬਈ ਯਾਦ ਕਰੋ, ਚੇਤੇ ਕਰੋ, ਸਿਮਰਨ ਕਰੋ। ਕਿਸ ਦਾ ਕਰੋ? ਪਰਮਾਤਮਾ ਦਾ ਕਰੋ। ਜਿਹਦੀ ਸਮਝ ਹੀ ਨਹੀਂ, ਉਹਨੂੰ ਕਿਵੇਂ ਚੇਤੇ ਕਰੋਗੇ, ਕਿਸ ਤਰ੍ਹਾਂ ਕਰੋਗੇ? ਮੈਂ ਫਿਰ ਅਰਜ਼ ਕਰਾਂ, ਜਿਹਦੀ ਸਮਝ ਹੀ ਨਹੀਂ ਮੈਨੂੰ, ਮੈਂ ਉਸ ਨੂੰ ਯਾਦ ਕਿਸ ਤਰ੍ਹਾਂ ਕਰਾਂਗਾ, ਕਿਵੇਂ ਕਰਾਂਗਾ? ਅਗਰ ਪਰਮਾਤਮਾ ਸਮਝ ਦੇ ਚ ਆ ਜਾਏ, ਸਿਰਫ ਸਮਝ ਦੇ ਚ ਵੀ ਨਹੀਂ, ਇਤਨਾ ਪਤਾ ਚੱਲ ਜਾਏ ਮੇਰੀ ਸਮਝ ਵੱਡਾ ਹੈ, ਬਹੁਤ ਵੱਡਾ ਹੈ, ਮੇਰੀ ਸਮਝ ਛੋਟੀ ਹੈ। ਤੂੰ ਸਮਰੱਥ ਵਡਾ ਮੇਰੀ ਮਤ ਥੋਰੀ ਰਾਮ। ਹੇ ਪ੍ਰਭੂ, ਮੇਰੀ ਅਕਲ ਤੇ ਸਿਰਫ ਪਿਆਲੇ ਜਿਤਨੀ ਹੈ, ਤੂੰ ਤੇ ਸਾਗਰ ਹੈ। ਸਾਗਰ ਕਿਵੇਂ ਪਿਆਲੇ ਚ ਆਵੇਗਾ? ਜਦ ਅਕਲ ਨੂੰ ਇਹ ਪਤਾ ਚੱਲ ਜਾਂਦਾ ਹੈ, ਸਮਝ ਨੂੰ ਇਹ ਪਤਾ ਚੱਲਦਾ ਹੈ ਮੇਰੀ ਸਮਝ ਤੋਂ ਬਹੁਤ ਵੱਡਾ ਹੈ, ਸਮਝ ਪ੍ਰਭਾਵਿਤ ਹੋ ਜਾਂਦੀ ਹੈ, ਹਿਰਦਾ ਯਾਦ ਕਰਨ ਲੱਗ ਪੈਂਦਾ ਹੈ। ਜਿਸ ਤੋਂ ਮੈਂ ਪ੍ਰਭਾਵਿਤ ਨਹੀਂ ਹਾਂ, ਉਹ ਮੇਰੀ ਮੰਗ ਨਹੀਂ ਹੈ, ਔਰ ਜਿਸ ਨੂੰ ਮੈਂ ਮੰਗਦਾ ਨਹੀਂ ਹਾਂ, ਮੈਂ ਉਸ ਨੂੰ ਯਾਦ ਵੀ ਨਹੀਂ ਕਰਦਾ, ਔਰ ਜਿਸ ਨੂੰ ਮੈਂ ਯਾਦ ਨਹੀਂ ਕਰ ਰਿਹਾ, ਮੇਰਾ ਸਰੀਰ ਉਹਦੀ ਪ੍ਰਾਪਤੀ ਵਾਸਤੇ ਉਦਮ ਵੀ ਨਹੀਂ ਕਰਦਾ।